ਘਟਨਾ ਜੀ ਰਾਤੀ 1:45 ਵਜੇ ਲੋਕ ਤੋੜਿਆ ਚੋਰ ਨੇ। ਆਇਆ ਅੰਦਰ, ਉਹਨੇ ਸ਼ੀਸ਼ੇ ਤੋਂ, ਕਾਊਂਟਰ ਤੋਂ ਛਾਲ ਮਾਰ ਕੇ ਅੰਦਰ ਨੂੰ ਆਇਆ। ਉਹਨੇ ਆਦਾ ਬੈਗ ਕੱਢਿਆ, ਬੈਗ ਕੱਢ ਕੇ ਤੇ ਉਹਨੇ ਆਦਾ ਜਿਹੜਾ ਕਾਰਵਾਈ ਕਰਨੀ ਸੀ, ਪੈਸੇ ਪਏ ਸੀ ਇੱਥੇ ਰਾਤੀ 2 ਲੱਖ ਅਸੀਂ ਗਿਣ ਕੇ ਰੱਖਿਆ, 2 ਲੱਖ ਰੁਪਇਆ ਤੇ ਦੇਣਾ ਸੀਗਾ ਕਿਸੇ ਨੂੰ, ਤੇ ਉਹ ਅਸੀਂ ਇੱਥੇ ਹੀ ਰੱਖਤਾ ਸੀਗਾ। ਤੇ ਫੋਨ ਪਏ ਸੀਗੇ, 20-25 ਫੋਨ ਪਏ ਸੀਗੇ, ਕਸਟਮਰਾਂ ਦੇ ਵੀ ਪਏ ਸੀਗੇ, ਜੇ ਰਿਪੇਅਰ ਕੀਤੇ ਸੀ ਉਹ ਵੀ ਪਏ ਸੀਗੇ ਤੇ ਨਵੇਂ ਵੀ ਪਏ ਸੀਗੇ। ਤੇ 15 ਤੋਂ ਲੈ ਕੇ 5 ਤੋਂ ਲੈ ਕੇ 20 ਹਜ਼ਾਰ ਤੱਕ ਫੋਨ ਪਏ ਸੀਗੇ ਸਾਡੇ।
ਕਿੰਨੇ ਕੁ ਦਾ ਨੁਕਸਾਨ ਹੈ? ਕਿੰਨੇ ਵਜੇ ਦੀ ਘਟਨਾ ਕੋਈ?
ਨੁਕਸਾਨ 4.5 4.75 ਲੱਖ ਦਾ ਨੁਕਸਾਨ ਹੋਇਆ ਜੀ, 1:45 ਵਜੇ 1:45 ਤੇ। ਹਾਂਜੀ।
ਕੋਈ ਚੌਂਕੀਦਾਰ ਜਾਂ ਕਿਸੇ ਤਰ੍ਹਾਂ ਕੋਈ CCTV ਲਾਇਆ ਕਿਸੇ ਤਰ੍ਹਾਂ ਦੀ ਚੋਰੀ ਹੁੰਦੀ?
ਨਹੀਂ ਜੀ, CCTV ਕੈਮਰੇ ਤਾਂ ਨਹੀਂ ਲੱਗੇ ਹੈਗੇ ਜੀ, ਬਟ ਇੱਥੇ ਐਵੇਂ ਹੈ ਨਾ ਜੀ, ਸ਼ੇਰ ਸਿੰਘ ਚੌਂਕ ਆਪਣਾ ਇਹ ਬਹੁਤ ਚੱਲਦਾ, ਨੇੜੇ ਮੰਡੀ ਹੈ, ਆਵਾਜਾਈ ਰਹਿੰਦੀ ਹੈਗੀ ਹੈ। ਤੇ PCR ਜਿਹੜੀ ਇੱਕ ਦੋ ਦਿਨਾਂ ਤੋਂ ਦਿਖ ਨਹੀਂ ਆਈ। ਹਾਂਜੀ, ਇੱਕ ਦੋ ਦਿਨਾਂ ਤੋਂ PCR ਵੀ ਨਹੀਂ ਦਿਖਾਈ ਦੇ ਰਹੀ ਸੀਗੀ।
ਅੱਛਾ, ਤੁਹਾਡੀ ਦੁਕਾਨ 'ਚ CCTV ਲੱਗੀ ਹੈ?
ਹਾਂਜੀ, ਸਾਡੀ ਦੁਕਾਨ 'ਚ ਸੀਸੀ ਹਾਂਜੀ, ਸ਼ੋਅ ਹੋ ਰਹੀ, ਸਾਡੇ ਕੋਲ ਸਾਰੀ ਫੁਟੇਜ ਹੈਗੀ ਹੈ, ਸਾਰੀ ਵੀਡੀਓ ਹੈਗੀ ਹੈ ਸਾਡੇ ਕੋਲ ਉਹਦੇ ਚੋਰ ਦੀ ਜਿਹੜੀ ਹੈਗੀ ਹੈ, ਬਟ ਉਹਨੇ ਫੇਸ ਤੇ ਆਪਦਾ ਰੁਮਾਲ ਬੰਨਿਆ ਹੋਇਆ ਹੈ।
ਉਸ 'ਚ ਚੋਰੀ ਦੀ ਵਾਰਦਾਤ? ਤੁਹਾਨੂੰ ਕਿਸੇ ਸ਼ੱਕ ਕਿਸੇ ਤਰ੍ਹਾਂ ਦਾ ਜਾਂ ਕੋਈ ਪਤਾ?
ਨਹੀਂ, ਅਜੇ ਤੱਕ ਤਾਂ ਅਸੀਂ ਰਿਕਾਰਡਿੰਗ ਦੇਖ ਰਹੇ ਹਾਂ, ਪਤਾ ਕਰ ਰਹੇ ਹਾਂ, ਜੇ ਕੋਈ ਹੋਇਆ ਤਾਂ ਅਸੀਂ ਤੁਹਾਨੂੰ ਜ਼ਰੂਰ ਇਤਲਾਹ ਕਰਾਂਗੇ।
ਕਿ ਸਭ ਤੋਂ ਮਹਿੰਗਾ ਕਿੰਨੇ ਦਾ ਮੋਬਾਈਲ ਸੀ ਜਿਹੜਾ ਤੁਹਾਡੀ ਦੁਕਾਨ ਠੀਕ ਹੈ।
20,000 ਤੱਕ ਦਾ ਪਿਆ ਸੀਗਾ ਜੀ, 5 ਤੋਂ ਲੈ ਕੇ 20,000 ਤੱਕ ਪਿਆ ਸੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਹੈ ਜੀ ਸਾਨੂੰ ਇਹ ਇਨਸਾਫ ਦਵਾਇਆ ਜਾਵੇ ਤੇ ਇੱਥੇ ਜੋ ਵੀ ਚੋਰ ਹੈਗੇ ਉਹਨਾਂ ਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਤੇ ਜਿਹੜਾ ਸਾਡਾ ਕੈਸ਼ ਹੈ 2 ਲੱਖ ਰੁਪਇਆ, ਜਿਹੜਾ ਸਾਡਾ ਸਮਾਨ ਹੈ ਉਹ ਸਾਨੂੰ ਵਾਪਸ।